ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ, ਹੱਸਦੇ ਖੇਡਦੇ ਰੱਖੇ। ਸੋ ਬਾਤ ਲੈ ਕੇ ਹਾਜ਼ਰ ਹਾਂ ਅੱਜ ਦੀ, ਆਸ ਕਰਦੀ ਹਾਂ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜੀ ਬਾਤ ਦਾ। ਇੱਕ ਰਾਜਾ ਸੀਗਾ। ਉਹ ਰਾਜਾ ਜਿਵੇਂ ਕੋਈ ਸੂਰਜ ਗ੍ਰਹਿਣ ਆ ਗਿਆ, ਮੱਸਿਆ ਆ ਗਈ, ਸੋਮਵਾਰੀ ਮੱਸਿਆ ਆ ਗਈ, ਜਾਂ ਕੋਈ ਜਨਮ ਅਸ਼ਟਮੀ ਹੈ, ਤਿੱਥ ਤਿਉਹਾਰ ਹੁੰਦੇ ਕੋਈ, ਉਹ ਰਾਜਾ ਦਾਨ ਪੁੰਨ ਕਰਦਾ ਹੁੰਦਾ, ਬਹੁਤ ਹੀ ਜ਼ਿਆਦਾ ਦਾਨ ਪੁੰਨ ਕਰਦਾ। ਤਾਂ ਹੁਣ ਜਿਹੜੇ ਸ਼ਹਿਰ ਦੇ ਵਿੱਚ ਪੰਡਤ ਸੀ, ਗਰੀਬ ਗੁਰਬੇ ਸੀ, ਉਹ ਸਾਰੇ ਆਪਦੇ ਘਰੇ ਕਹਿੰਦੇ ਵੀ ਜਿਹੜੇ ਪੰਡਤ ਸੀ, ਕਹਿੰਦੇ ਉਹ ਤਾਂ ਸਾਲ-ਸਾਲ ਭਰ ਦਾ ਅਨਾਜ ਲਿਜਾ ਕੇ ਰੱਖ ਲੈਂਦੇ ਸੀ। ਤਾਂ ਉਹ ਭਾਈ ਕੋਈ ਨਾ ਕੋਈ ਤਿੱਥ ਤਿਉਹਾਰ ਆਉਂਦਾ ਰਹਿੰਦਾ, ਉਹ ਦਾਨ ਪੁੰਨ ਕਰਦਾ ਰਹਿੰਦਾ। ਤਾਂ ਇੱਕ ਪੰਡਤ ਇਹੋ ਜਿਹਾ ਸੀ, ਉਹ ਜਿਵੇਂ ਉਹ ਲੋਕ ਉਹਦੇ ਕੋਲ ਜਾਂਦੇ, ਰਾਜੇ ਤੋਂ ਸਮਾਨ ਚੱਕ ਕੇ ਲਿਆਉਂਦੇ, ਉਹ ਐਂ ਲੈਣ 'ਚ ਵਿਸ਼ਵਾਸ ਨਹੀਂ ਸੀ ਕਰਦਾ। ਉਹ ਕਹਿੰਦਾ ਜੇ ਕਿਸੇ ਨੇ ਦੇਣਾ ਹੈ ਤਾਂ ਦਸਾਂ ਨੌਹਾਂ ਦੀ ਕਮਾਈ ਦਾ ਦਾਨ ਕਰੇ, ਉਹ ਫਲਦਾ। ਕਹਿੰਦਾ ਇਹਦੇ 'ਚ ਕੀ ਦੇਣ ਨੂੰ, ਕਹਿੰਦਾ ਇਹ ਤਾਂ ਕਹਿੰਦਾ ਲੋਕਾਂ ਦੇ ਪੈਸੇ ਨੇ ਰਾਜੇ ਕੋਲ ਇਕੱਠੇ ਹੋਏ ਹੋਏ, ਕਿਸੇ ਤੋਂ ਲਗਾਨ ਲੈ ਲਿਆ, ਮਾਮਲਾ ਲੈ ਲਿਆ, ਕਹਿੰਦਾ ਊਂ ਉਗਰਾਹ ਲਿਆ, ਕਹਿੰਦਾ ਇਹ ਤਾਂ ਉਗਰਾਹੀਆਂ ਕਰ ਕਰ ਜਿੰਮੀ ਸਾਰੇ ਸ਼ਹਿਰ ਦੇ ਪੈਸੇ ਹੁੰਦੇ ਨੇ ਜਨਤਾ ਦੇ, ਕਹਿੰਦਾ ਇਹਦਾ ਦਾਨ ਪੁੰਨ ਕੀ ਲੱਗੂਗਾ। ਚਲੋ ਜੀ, ਸੋਚ ਆਪੋ ਆਪਣੀ। ਉਹਦੇ ਘਰ ਵਾਲੀ ਉਹਨੂੰ ਕਹਿਣ ਲੱਗੀ, ਕਹਿੰਦੀ ਪੰਡਤ ਜੀ, ਆਂਢ ਗੁਆਂਢ ਨੇ ਕਹਿੰਦੇ ਇੰਨੇ ਇੰਨੀਆਂ ਗਠੜੀਆਂ ਭਰ ਲਿਆਂਦੀਆਂ, ਬੋਰੀਆਂ ਰਾਸ਼ਨ ਦੀਆਂ ਲਿਆਂਦੀਆਂ, ਕਹਿੰਦੀ ਤੂੰ ਵੀ ਵਗ ਜਾ ਰਾਜੇ ਕੋਲ। ਭਾਈ ਉਹ ਨਾ ਗਿਆ, ਉਹ ਰੋਜ਼ ਲੜਿਆ ਕਰੇ। ਉਹ ਸੀ ਬਹੁਤ ਜ਼ਿਆਦਾ ਲਾਲਚ ਕਰਦੀ, ਲਾਲਚਣ ਜਨਾਨੀ ਸੀ। ਉਹਨੂੰ ਕਹਿੰਦੀ ਵੀ ਤੂੰ ਜਾ ਜਾ, ਉਹਨੂੰ ਰੋਜ਼ ਤੁੰਨ ਤੁੰਨ ਕੇ ਤੋਰਿਆ। ਜਦੋਂ ਭਾਈ ਉਹ ਗਿਆ, ਜਾ ਕੇ ਰਾਜੇ ਨੂੰ ਕਹਿਣ ਲੱਗਿਆ ਵੀ ਮਹਾਰਾਜ, ਉਹ ਕਹਿੰਦਾ ਵੀ ਤੂੰ ਦਾਨ ਲੈਣ ਆਇਆ? ਕਹਿੰਦਾ ਮਹਾਰਾਜ ਦਾਨ ਤਾਂ ਲੈਣ ਆਇਆ, ਪਰ ਦਾਨ ਮੈਨੂੰ ਉਹ ਚਾਹੀਦਾ, ਚਾਹੇ ਥੋੜ੍ਹਾ ਹੀ ਦੇ ਦੇ, ਜਿਹੜਾ ਤੇਰੀ ਹੱਥਾਂ ਦੀ ਕਮਾਈ ਦਾ ਹੋਵੇ। ਭਾਈ ਰਾਜੇ ਨੂੰ ਫਿਕਰ ਪੈ ਗਿਆ ਵੀ ਮੈਂ ਤਾਂ ਕਦੇ ਕੋਈ ਕੰਮ ਹੀ ਨਹੀਂ ਕਰਿਆ, ਮੇਰੇ ਹੱਥਾਂ ਦੀ ਕਮਾਈ ਦਾ ਕੀ ਦਾਨ ਹੈ।
ਹੁਣ ਉਹਨੂੰ ਕਹਿਣ ਲੱਗਿਆ ਵੀ ਪੰਡਤ ਜੀ, ਕੱਲ੍ਹ ਨੂੰ ਆਇਓ। ਉਹ ਕਹਿੰਦਾ ਵੀ ਠੀਕ ਹੈ। ਜਦੋਂ ਘਰੇ ਗਿਆ ਤਾਂ ਘਰ ਵਾਲੀ ਚਾਅ 'ਚ ਭੱਜੀ ਫਿਰੇ, ਕਹਿੰਦੀ ਵੀ ਲਿਆਂਦਾ ਨਹੀਂ, ਕਹਿੰਦੀ ਉਰਾ ਪਰਾ ਸਮਾਨ ਖਾਣ ਪੀਣ ਨੂੰ, ਕੋਈ ਧਨ ਦੌਲਤ। ਉਹ ਕਹਿੰਦਾ ਕੱਲ੍ਹ ਨੂੰ ਕਿਹਾ ਰਾਜੇ ਨੇ, ਕਹਿੰਦਾ ਮੈਨੂੰ ਤਾਂ ਕੱਲ੍ਹ ਤੇ ਗੱਲ ਮਾਰੀ, ਕਹਿੰਦਾ ਕੱਲ੍ਹ ਨੂੰ ਜਾਊਂਗਾ। ਭਾਈ ਦੁਖੀ ਹੋ ਗਈ। ਚਲੋ ਉੱਧਰੋਂ ਰਾਜੇ ਨੇ ਕੀ ਕਰਿਆ, ਰਾਤ ਨੂੰ ਉਹਨੇ ਆਪਦਾ ਕੱਪੜਾ ਲੀੜਾ ਬਦਲਿਆ, ਜਮਾਂ ਹੀ ਰੂਪ ਬਦਲਾ ਲਿਆ, ਜਿਵੇਂ ਕੋਈ ਲੇਬਰਮੈਨ ਹੁੰਦਾ ਦਿਹਾੜੀਆ ਜਿਹਾ ਬਣ ਕੇ ਮਿਸਤਰੀਆਂ ਦੇ ਕਾਰਖਾਨੇ ਚੱਲਦੇ ਸੀ ਰਾਤ ਨੂੰ, ਉੱਥੇ ਪਹੁੰਚ ਗਿਆ। ਉੱਥੇ ਖੜ੍ਹ ਕੇ ਦੇਖਣ ਲੱਗ ਗਿਆ। ਉਹ ਮਿਸਤਰੀ ਕਹਿਣ ਲੱਗਿਆ, ਕੀ ਗੱਲ ਭਾਈ, ਕੀ ਕੁਛ ਲੈਣਾ ਤੈਂ? ਕਹਿੰਦਾ ਜੀ ਲੈਣਾ ਲੂਣਾ ਤਾਂ ਕੁਛ ਨਹੀਂ, ਵੀ ਐਂ ਦੇਖਦਾ ਜੇ ਕੋਈ ਮੈਨੂੰ ਕੰਮ ਦੇ ਦੋ ਮਾੜਾ ਮੋਟਾ ਮੇਰੇ ਵਰਗ ਜਿਹੋ ਜਿਹਾ ਮੈਂ ਕਰ ਲਾਂ ਮੇਰੇ ਵਾਲਾ ਕੰਮ। ਉਹ ਕਹਿਣ ਲੱਗੇ ਵੀ ਆਹ ਲੋਹਾ ਕੁੱਟਣਾ, ਕੁੱਟ ਤੂੰ ਕੁੱਟ ਲੈ, ਹਥੌੜਿਆਂ ਨਾਲ ਲੋਹਾ ਕੁੱਟਦੇ ਸੀ। ਕਿਉਂ ਅੱਗੇ ਤਾਂ ਇੰਨਾ ਕੰਮ ਤਾਂ ਹੁੰਦਾ ਵੀ ਨਹੀਂ ਸੀ ਅਤੇ ਨਾ ਕੋਈ ਮਸ਼ੀਨਰੀ ਹੁੰਦੀ ਸੀ, ਹੱਥਾਂ ਨਾਲ ਹੀ ਹਥੌੜੇ ਹੁੰਦੇ ਵੱਡੇ ਚੌੜੇ ਚੌੜੇ ਭਾਰੇ ਭਾਰੇ, ਉਹਦੇ ਨਾਲ ਲੋਹਾ ਕੁੱਟਦੇ ਮਿਸਤਰੀ। ਉਹਨੂੰ ਕਹਿੰਦੇ ਵੀ ਲੋਹਾ ਕੁੱਟਣਾ। ਉਹ ਕਹਿੰਦਾ ਤਨਖਾਹ ਕੀ ਦਿਓ, ਪੈਸੇ ਕਿੰਨੇ ਦਿਓਗੇ? ਉਹ ਕਹਿੰਦੇ ਵੀ ਤਨਖਾਹ ਤਾਂ ਹੁੰਦੀ ਆ ਮਹੀਨੇ 'ਤੇ, ਅਸੀਂ ਤਾਂ ਰੋਜ਼ ਦੀ ਰੋਜ਼ ਪੈਸੇ ਦਿੰਦੇ ਹਾਂ। ਜੇ ਤਾਂ ਤੈਂ ਸਾਰੀ ਰਾਤ ਲਾਤੀ, ਸਾਰੀ ਰਾਤ ਕੁੱਟਿਆ ਹੁਣ ਤੋਂ ਲੈ ਕੇ, ਫੇਰ ਤਾਂ ਤੈਨੂੰ ਚਾਰ ਟਕੇ ਦੇਵਾਂਗੇ, ਸਿਉਨੇ ਦੇ ਹੁੰਦੇ ਤੇ ਟਕੇ, ਵੀ ਚਾਰ ਟਕੇ ਚਾਰ ਕੌਡੀਆਂ, ਨਾ ਅੱਠ ਕੌਡੀਆਂ ਅੱਠ ਟਕੇ ਜੇ ਤਾਂ ਸਾਰੀ ਰਾਤ ਲਾਈ। ਜੇ ਤਾਂ ਅੱਧੀ ਰਾਤ ਲਾਈ ਤਾਂ ਚਾਰ ਟਕੇ ਚਾਰ ਕੌਡੀਆਂ, ਜੇ ਭਾਈ ਤਾਂ ਘੱਟ ਟਾਈਮ ਲਾਇਆ ਤੈਨੂੰ ਉਸ ਹਿਸਾਬ ਦਾ ਦੇ ਦਾਂਗੇ। ਭਾਈ ਹੁਣ ਉਹ ਲੱਗ ਗਿਆ ਕੁੱਟਣ, ਕੰਮ ਕਦੇ ਕਰਿਆ ਨਾ, ਕੰਮ ਵੀ ਔਖਾ, ਉਹਦੇ ਤਾਂ ਐਂ ਹੱਥਾਂ 'ਤੇ ਛਾਲੇ ਪਈ ਗਏ। ਉਹ ਹੱਥਾਂ 'ਤੇ ਛਾਲੇ ਪੈ ਗਏ, ਫਿੱਸ ਗਏ, ਚਿਪ ਚਪਾਹਟ ਹੋਵੇ, ਦਰਦ ਹੋਵੇ, ਉਹਨੇ ਜਿਵੇਂ ਕਿਵੇਂ ਰੋ ਪਿੱਟ ਕੇ ਅੱਧੀ ਦਿਹਾ ਅੱਧੀ ਰਾਤ ਲਾਈ। ਅੱਧੀ ਰਾਤ ਲਾ ਕੇ ਕਹਿੰਦਾ ਵੀ ਹੁਣ ਬਸ। ਉਹ ਕਹਿੰਦੇ ਭਾਈ ਫਿਰ ਤੇਰੇ ਚਾਰ ਟਕੇ ਚਾਰ ਕੌਡੀਆਂ ਬਣੀਆਂ। ਉਹ ਕਹਿੰਦਾ ਜੀ ਠੀਕ ਹੈ। ਹੁਣ ਰਾਜਾ ਆ ਗਿਆ ਚਾਰ ਟਕੇ ਚਾਰ ਕੌਡੀਆਂ ਲੈ ਕੇ। ਤਾਂ ਤੜਕੇ ਨੂੰ ਆ ਗਿਆ ਪੰਡਤ। ਘਰ ਵਾਲੀ ਕਹਿੰਦੀ ਹੁਣ ਜਾ ਕੋਈ ਕੱਪੜਾ ਲੀੜਾ ਲੈ ਜਾ ਗਠੜੀ ਬੰਨ੍ਹਣ ਨੂੰ, ਕਿਉਂ ਲਾਲਚ ਕਰਦੀ ਸੀ ਬਾਹਲਾ। ਉਹਨੇ ਉਹਦੀ ਗੱਲ ਨਾ ਸੁਣੀ, ਵਗ ਗਿਆ। ਜਾ ਕੇ ਹੁਣ ਕਹਿੰਦਾ, ਆ ਗਿਆ ਭਾਈ? ਹਾਂ ਮਹਾਰਾਜ, ਆ ਗਿਆ। ਉਹਨੇ ਚਾਰ ਟਕੇ, ਚਾਰ ਕੌਡੀਆਂ ਪੰਡਤ ਦੇ ਹੱਥ ਤੇ ਧਰਤੀਆਂ ਰਾਜੇ ਨੇ। ਕਿਉਂ ਉਹਨੇ ਕਿਹਾ ਤੀ ਵੀ ਚਾਹੇ ਘੱਟ ਦੇ ਦਿਓ, ਹੱਥਾਂ ਦੀ ਕਮਾਈ ਕਰੀ ਹੋਊ ਮਿਹਨਤ, ਉਹ ਦੇਊ ਮੈਨੂੰ ਤਾਂ। ਲੈ ਕੇ ਭਾਈ ਘਰ ਨੂੰ ਆ ਗਿਆ, ਜੇਬ 'ਚ ਪਾ ਲਏ। ਗਾਹਾਂ ਘਰ ਵਾਲੀ ਨੇ ਦੇਖਿਆ ਵੀ ਅੱਜ ਤਾਂ ਜ਼ਰੂਰ ਲੈ ਕੇ ਆਊਗਾ, ਖਾਨੀ ਕਿੰਨਾ ਕੁ ਮਾਲ ਲਿਆਊ ਜਿਹੜਾ ਰਾਜੇ ਨੇ ਕੱਲ੍ਹ ਨਹੀਂ ਦਿੱਤਾ, ਥੋੜ੍ਹਾ ਹੋਊ ਉਹਦੇ ਕੋਲੇ। ਆਉਂਦੇ ਨੂੰ ਖੀਰ ਪ੍ਰਸ਼ਾਦ ਪੂੜੇ ਲਾਹੀ ਬੈਠੀ। ਜਾਂਦੇ ਨੂੰ ਇਹ ਕਹਿਣ ਲੱਗੀ, ਲਓ ਮਹਾਰਾਜ ਖਾਓ, ਪੰਡਤ ਜੀ ਖੀਰ ਕੜਾਹ ਖਾਓ, ਪੂੜੇ ਖਾਓ। ਭੋਜਨ ਛਕਾ ਕੇ ਭਾਈ ਉਹਨੂੰ, ਉਹ ਤਾਂ ਪੈ ਗਿਆ, ਸੌਂ ਗਿਆ। ਹੁਣ ਉਹ ਫਿਰਦੀ ਆ ਆਲੇ ਦੁਆਲੇ, ਕਦੇ ਬਾਰ 'ਚ ਜਾਂਦੀ ਹੈ, ਕਦੇ ਅੰਦਰ ਆਉਂਦੀ ਹੈ। ਉਹ ਸੋਚਦੀ ਹੈ ਵੀ ਪੰਡਤ ਤਾਂ ਖਾਲੀ ਹੱਥ ਆਇਆ, ਵੀ ਕੋਈ ਮਾਂਗਰ ਗੱਡੇ ਭੇਡੇ 'ਚ ਕਾਸੇ 'ਚ ਰੇਹੜੀ 'ਚ ਕੋਈ ਗੱਡੇ ਰੇਹੜੀ 'ਚ ਸਮਾਨ ਆਉਂਦਾ ਹੋਊ ਸਾਡਾ। ਤਾਂ ਕਦੇ ਬਾਹਰ 'ਚ ਜਾਂਦੀ ਹੈ, ਕਦੇ ਅੰਦਰ ਆ ਜਾਂਦੀ ਹੈ। ਜਦੋਂ ਉਹਨੇ ਦੇਖਿਆ ਵੀ ਇਹ ਤਾਂ ਕਈ ਘੰਟੇ ਲੰਘ ਗਏ, ਇਹ ਵੀ ਸੌਂ ਗਿਆ, ਕੋਈ ਸਮਾਨ ਵੀ ਨਹੀਂ ਆਇਆ, ਤਾਂ ਉਹਨੂੰ ਉਠਾ ਲੈਂਦੀ ਹੈ। ਕਹਿੰਦੀ, ਹੋ ਖੜ੍ਹਾ, ਸਮਾਨ ਕਿੱਥੇ ਹੈ ਜਿਹੜਾ ਰਾਜੇ ਤੋਂ ਲੈਣ ਗਿਆ? ਭਾਈ ਉਹਨੇ ਜੇਬ 'ਚ ਮਾਰਿਆ ਹੱਥ, ਚਾਰੇ ਕੌਡੀਆਂ ਚਾਰੇ ਟਕੇ ਉਹਦੇ ਹੱਥ 'ਤੇ ਧਰਤੇ। ਕਹਿੰਦੀ, ਆਹ ਲੈ ਕੇ ਆਇਆ? ਕਹਿੰਦਾ, ਮੈਨੂੰ ਕੀ ਪਤਾ, ਮੈਨੂੰ ਤਾਂ ਉਹਨੇ ਆਹ ਦਿੱਤਾ, ਮੈਂ ਲਿਆਇਆ। ਕਹਿੰਦੀ, ਇਹਨਾਂ ਨਾਲ ਕੀ ਬਣੂਗਾ? ਲੋਕਾਂ ਨੂੰ ਤਾਂ ਏਡੀਆਂ ਏਡੀਆਂ ਗਠੜੀਆਂ ਚੁਕਾਤੀਆਂ ਧਨ ਦੀਆਂ ਵੀ, ਰਾਸ਼ਨ ਪਾਣੀ ਦੀਆਂ ਵੀ। ਭਾਈ ਉਹਨੇ ਖਿਝੀ ਹੋਈ ਨੇ, ਮੱਚੀ ਮਚਾਈ ਨੇ ਨਾ, ਉਹਨਾਂ ਦੇ ਘਰ ਦੇ ਨਾਲ ਹੀ ਛੋਟੀ ਛੋਟੀ ਕੰਧ ਤੀ, ਉੱਧਰ ਉਹਨਾਂ ਦੀ ਡੰਗਰ ਪਸ਼ੂ ਰੱਖਿਆ ਹੋਇਆ ਤੀ ਇੱਕ ਅੱਧਾ ਦੁੱਧ ਬਾਅਦ ਨੂੰ, ਤਾਂ ਉੱਥੇ ਪਾਥੀਆਂ ਪੱਥਦੀ ਤੀ। ਖਿਝੀ ਹੋਈ ਨੇ ਚੱਕ ਕੇ ਉਹ ਚਾਰੇ ਚਾਰੇ ਕੌਡੀਆਂ ਚਾਰੇ ਟਕੇ ਉੱਧਰ ਮਾਰੇ, ਕੰਧ ਤੋਂ ਪਰਾਂ ਵਗਾ ਕੇ ਮਾਰੇ। ਤਾਂ ਕੁਦਰਤੋਂ ਜੀ ਰਾਤ ਨੂੰ ਪੈ ਗਿਆ ਮੀਂਹ। ਉਹ ਮੀਂਹ ਪਿਆ, ਰੇਹ ਉੱਧਰ ਹੈਗਾ ਹੀ ਸੀ। ਉਹ ਤਾਂ ਤੜਕੇ ਜਦੋਂ ਪੰਡਤ ਉੱਠਿਆ, ਉਹਨੇ ਦੇਖਿਆ ਵੀ ਇੱਧਰ ਨੂੰ ਸਿੱਟਿਆ ਤੀ ਸਮਾਨ, ਉਹਨੇ ਦੇਖਾਂ ਤਾਂ ਸਹੀ ਵੀ ਜੇ ਇੱਥੇ ਆਜੂ, ਚਾਰ ਟਕੇ ਤਾਂ ਹੈਗੇ ਹੀ ਨੇ। ਤਾਂ ਉਹ ਗਿਆ ਜਦੋਂ, ਕੀ ਦੇਖਦਾ ਹੈ, ਜਿਹੜੀਆਂ ਤਾਂ ਚਾਰ ਕੌਡੀਆਂ ਨੇ ਉੱਥੇ ਤਾਂ ਚਾਂਦੀ ਦੇ ਬੂਟੇ ਹੋਏ ਹਰੇ ਹੋਏ ਖੜ੍ਹੇ ਨੇ, ਫੁੱਟ ਫੁੱਟ ਡੇਢ ਡੇਢ ਫੁੱਟ ਦੇ। ਜਿਹੜੇ ਸਿਉਨੇ ਦੇ ਟਕੇ ਤੇ ਉੱਥੇ ਸਿਉਨੇ ਦੇ ਬੂਟੇ ਹਰੇ ਹੋਏ ਹੋਏ ਨੇ ਚਾਰ। ਭਾਈ ਉਹ ਤਾਂ ਦੇਖ ਕੇ ਹੈਰਾਨ ਹੋ ਗਿਆ, ਫਟਾਫਟ ਆਇਆ, ਉਹਨੇ ਕੈਂਚੀ ਚੱਕੀ, ਉਹਨੇ ਤਾਂ ਹੇਠਾਂ ਚਾਰ ਚਾਰ ਉਂਗਲਾਂ ਛੱਡ ਕੇ ਸਾਰੇ ਦਰਖਤ ਉਹ ਬੂਟੇ ਵੱਢ ਲਏ। ਵੱਢ ਕੇ ਉਹ ਤਾਂ ਸ਼ਹਿਰ 'ਚ ਲੈ ਗਿਆ ਵੇਚਣ। ਗਿਆ ਜਦੋਂ ਸਿਉਨੇ ਦੇ ਭਾਅ ਸਿਉਨੇ ਵਾਲੇ ਵਿਕ ਗਏ, ਚਾਂਦੀ ਦੇ ਭਾਅ ਚਾਂਦੀ ਵਾਲੇ, ਉਹ ਤਾਂ ਨਿਰੇ ਰੁਪਈਏ ਇਕੱਠੇ ਕਰ ਲਿਆ ਆ। ਤਾਂ ਦੂਜੇ ਦਿਨ ਫੇਰ ਉੱਠਦਾ ਵੀ ਮਾਰਾਂ ਨਿਗਾਹ ਸਮਾਂ, ਹੁਣ ਉਹਨਾਂ 'ਚ ਭੋਰਾ ਭੋਰਾ ਗਲਾਸ ਗਲਾਸ ਪਾਣੀ ਪਾ ਆਉਂਦਾ ਉੱਥੇ। ਜਦੋਂ ਦੇਖਦਾ ਉਹ ਕੁਦਰਤ ਦੀ ਇਹੀ ਜਿਹੀ ਮਰਜ਼ੀ, ਜਦੋਂ ਕਿਸੇ ਦੀ ਗਰੀਬੀ ਹਟਾਉਣੀ ਹੁੰਦੀ ਹੈ ਫਿਰ ਤਾਂ ਮੋਘੇ ਥਾਈਂ ਸਿੱਟੀ ਜਾਂਦਾ ਰੱਬ। ਉਹ ਭਾਈ ਫੇਰ ਓਡੇ ਓਡੇ ਹੀ ਹੋਏ ਖੜ੍ਹੇ। ਉਹਨੇ ਤਾਂ ਫੇਰ ਕੈਂਚੀ ਚੱਕੀ, ਫੇਰ ਵੱਢ ਲਿਆਈ ਚਾਰ ਚਾਰ ਉਂਗਲਾਂ ਛੱਡ ਕੇ, ਉਹ ਤਾਂ ਫੇਰ ਉਸ ਵੇਚ ਆਇਆ। ਭਾਈ ਉਹ ਤਾਂ ਰੋਜ਼ ਹੀ ਹੋ ਜਿਆ ਕਰਨ, ਉਹ ਤਾਂ ਰੋਜ਼ ਹੀ ਵੇਚ ਆਇਆ ਕਰੇ। ਹੁਣ ਜਦੋਂ ਬਹੁਤ ਢੇਰ ਲੱਗ ਗਿਆ ਮਾਇਆ ਦਾ, ਘਰ ਪਾਉਣ ਲੱਗ ਗਿਆ। ਪਹਿਲਾਂ ਤਾਂ ਉਹ ਘਰ ਪਾਉਣ ਲੱਗਿਆ ਤਾਂ ਉਹਨੇ ਤਾਂ ਮਹਿਲ ਵਾਂਗੂ ਘਰ ਖੜ੍ਹਾ ਕਰ ਲਿਆ, ਰਾਜੇ ਦੇ ਮਹਿਲ ਵਾਂਗੂ। ਜਿਹੜੇ ਨਾਲ ਦੇ ਪੰਡਤ ਤੇ ਉਹਨਾਂ ਨੇ ਦੇਖਿਆ ਵੀ ਇਹਦੇ ਕੋਲ ਇੰਨੀ ਮਾਇਆ ਕਿੱਥੋਂ ਆ ਗਈ ਬਈ, ਇਹ ਤਾਂ ਰਾਜੇ ਦੇ ਵੀ ਨਹੀਂ ਕੁਛ ਲੈਣ ਗਿਆ, ਆਪਾਂ ਤਾਂ ਉੱਥੋਂ ਵੀ ਗਠੜੀਆਂ ਲਿਆਏ। ਉਹ ਕਹਿਣ ਲੱਗਿਆ, ਉਹਨੂੰ ਪੁੱਛਣ ਲੱਗ ਗਿਆ ਕਿ ਦੋ ਚਾਰ ਕਹਿੰਦੇ ਬਹੁਤ ਵਧੀਆ ਕੋਠੀ ਪਾਈ ਜਾਂਦਾ, ਇੰਨਾ ਪੈਸਾ ਕਿੱਥੋਂ ਆ ਗਿਆ? ਕਹਿੰਦਾ ਰਾਜੇ ਦੀ ਮਿਹਰਬਾਨੀ ਹੈ। ਭਾਈ ਉਹਨਾਂ ਨੇ ਤਾਂ ਉਲਟ ਸਮਝ ਲਿਆ ਵੀ ਇਹ ਤਾਂ ਰਾਜੇ ਦੇ ਚੋਰੀ ਸਪੋਰੀ ਕਰਦਾ। ਰਾਜੇ ਦੇ ਜਾ ਵੱਜੇ ਪੰਡਤ ਜਾ ਕੇ, ਕਹਿੰਦੇ ਮਹਾਰਾਜ ਤੁਹਾਡੇ ਖਜ਼ਾਨੇ ਨੂੰ ਢਾਹ ਲੱਗ ਰਹੀ ਹੈ, ਦੇਖੋ ਜਾ ਕੇ ਉਹਦੇ ਕੋਲ ਕੀ ਤੀ, ਤੁਹਾਡੇ ਮਹਿਲ ਵਰਗਾ ਇਹਦੇ ਨਾਲੋਂ ਵੀ ਵੱਡਾ ਮਹਿਲ ਉਸਾਰ ਰਿਹਾ। ਭਾਈ ਰਾਜੇ ਨੂੰ ਵੀ ਟੈਨਸ਼ਨ ਹੋਈ ਵੀ ਉਹਦੇ ਕੋਲ ਇੰਨੀ ਮਾਇਆ ਕਿੱਥੋਂ ਆ ਗਈ, ਉਹ ਤਾਂ ਮੈਥੋਂ ਲੈ ਕੇ ਵੀ ਚਾਰ ਟਕੇ ਚਾਰ ਕੌਡੀਆਂ ਗਿਆ। ਰਾਜਾ ਵੀ ਵਗ ਗਿਆ ਉਹਦੇ ਕੋਲੇ। ਗਿਆ ਜਦੋਂ, ਪਹਿਲਾਂ ਤਾਂ ਰਾਜੇ ਨੇ ਆਪਦਾ ਖਜ਼ਾਨਾ ਦੇਖਿਆ, ਕਿਉਂ ਪੰਡਤਾਂ ਨੇ ਕਹਿਤਾ ਵੀ ਤੇਰੇ ਖਜ਼ਾਨੇ ਨੂੰ ਢਾਹ ਲੱਗ ਰਹੀ ਹੈ, ਪਹਿਰੇ ਹੋਰ ਸਖਤ ਕਰਤੇ। ਫਿਰ ਉਹਨੇ ਦੇਖਿਆ ਦੋ ਦਿਨ ਵੀ ਸਾਡੇ ਤਾਂ ਕੋਈ ਚੋਰੀ ਨਹੀਂ ਹੁੰਦੀ, ਕੁਛ ਨਹੀਂ, ਵੀ ਪੰਡਤ ਕੋਲ ਇੰਨਾ ਕੁਛ ਕਿੱਥੋਂ ਆ ਗਿਆ। ਭਾਈ ਉਹ ਪੰਡਤ ਲਵੇ ਗਿਆ ਰਾਜਾ। ਜਦੋਂ ਗਿਆ ਜਾ ਕੇ ਉਹੀ ਗੱਲ ਉਹਨੂੰ ਕਹਿੰਦਾ, ਮਹਾਰਾਜ ਪੰਡਤ ਜੀ ਇੰਨੀ ਮਾਇਆ ਕਿੱਥੋਂ ਆ ਗਈ ਤੁਹਾਡੇ ਕੋਲ ਵੀ ਐਡਾ ਮਹਿਲ ਪਾ ਰਹੇ ਹੋ? ਕਹਿੰਦਾ ਮਹਾਰਾਜ, ਹੱਥ ਬੰਨ੍ਹ ਕੇ ਪੰਡਤ ਕਹਿੰਦਾ, ਮਹਾਰਾਜ ਤੁਹਾਡੀ ਮਿਹਰਬਾਨੀ ਹੈ। ਉਹ ਕਹਿੰਦਾ ਮੇਰੀ ਮਿਹਰਬਾਨੀ ਕਿਵੇਂ ਹੈ? ਉਹ ਕਹਿੰਦਾ ਹਾਂ ਮਹਾਰਾਜ, ਮੈਂ ਤਾਂ ਗਰੀਬ ਤੀ, ਕੁਛ ਨਹੀਂ ਤੀ, ਤੁਹਾਡੀ ਮਿਹਰਬਾਨੀ ਹੋ ਗਈ। ਉਹ ਕਹਿੰਦਾ ਦੱਸ ਸਮਝਾ ਮੈਨੂੰ ਕਿਵੇਂ ਹੋ ਗਈ ਮੇਰੀ ਮਿਹਰਬਾਨੀ, ਮੈਂ ਤਾਂ ਤੈਨੂੰ ਚਾਰ ਟਕੇ, ਤੂੰ ਕਹਿੰਦਾ ਤੀ ਹੱਥਾਂ ਦੀ ਕਿਰਤ ਦੇ, ਮੈਂ ਤੈਨੂੰ ਰਾਤ ਨੂੰ ਕਿਰਤ ਕਰਕੇ ਤੈਨੂੰ ਚਾਰ ਟਕੇ ਤੇ ਚਾਰ ਕੌਡੀਆਂ ਦਿੱਤੀਆਂ ਨੇ। ਕਹਿੰਦਾ ਮਹਾਰਾਜ ਉਹ ਕਹਿੰਦਾ ਮੇਰੀ ਘਰ ਵਾਲੀ ਨੂੰ ਫੜਾ ਤੇ ਆ ਕੇ, ਇਹ ਲਾਲਚ ਕਰਦੀ ਹੈ ਬਾਹਲਾ। ਇਹਨੇ ਕਹਿੰਦਾ ਮੱਚੀ ਹੋਈ ਨੇ ਗੁੱਸੇ 'ਚ ਵਗਾ ਕੇ ਮਾਰੇ ਉੱਧਰ। ਕਹਿੰਦਾ ਰਾਤ ਨੂੰ ਪੈ ਗਿਆ ਮੀਂਹ, ਉਹ ਤਾਂ ਤੜਕੇ ਨੂੰ ਬੂਟੇ ਬਣ ਗਏ। ਕੌਡੀਆਂ ਦੀ ਥਾਂ ਚਾਂਦੀ ਦੇ ਬਣ ਗਏ, ਟਕਿਆਂ ਦੀ ਥਾਂ ਸੋਨੇ ਦੇ ਬਣ ਗਏ। ਭਾਈ ਰਾਜਾ ਤਾਂ ਮੰਨੇ ਨਾ, ਉਹਨੂੰ ਕਹਿੰਦਾ ਚੱਲ ਮੈਨੂੰ ਦਿਖਾ ਕੇ ਲਿਆ। ਜਦੋਂ ਰਾਜਾ ਗਿਆ, ਉਹਨੇ ਚਾਂਦੀ ਵਾਲਾ ਦਰਖਤ ਪੱਟਿਆ, ਉਹਦੇ ਹੇਠਾਂ ਕੌਡੀ। ਪੰਡਤ ਦਾ ਤਾਂ ਗਸ਼ ਪੈਣ ਵਾਲੀ ਹੋ ਗਈ। ਫੇਰ ਉਹਨੇ ਇੱਕ ਸਿਉਨੇ ਵਾਲਾ ਪੱਟਿਆ, ਉਹਦੇ ਹੇਠਾਂ ਟਕਾ। ਹਾੜੇ ਮਹਾਰਾਜ ਕਹਿੰਦਾ ਹੋਰ ਨਾ ਪੱਟਿਓ, ਮੈਨੂੰ ਤਾਂ ਮਸਾਂ ਰੱਬ ਨੇ ਰੰਗ ਭਾਗ ਲਾਏ ਨੇ ਵੀ ਤੁਹਾਡੇ 'ਚ ਰੱਬ ਵਸਿਆ ਤਾਂ ਮੈਨੂੰ ਇਹ ਸਾਰਾ ਕੁਛ ਮਿਲਿਆ, ਵੀ ਹੁਣ ਨਾ ਪੱਟਿਓ, ਇਹ ਤਾਂ ਜਿਹੜੇ ਪੱਟ ਤੇ ਠੀਕ ਹੈ, ਮੈਂ ਲਾ ਕੇ ਦੇਖਦਾ, ਜੇ ਲੱਗ ਗਏ ਠੀਕ ਹੈ, ਨਹੀਂ ਇਹ ਤਾਂ ਬੇਕਾਰ ਹੋ ਗਏ, ਵੀ ਹੋਰ ਨਾ ਪੱਟਿਓ। ਸੋ ਇੰਨੀ ਕੁ ਕਹਾਣੀ ਹੈ ਜੀ। ਦੇਖ ਲਓ ਤੁਸੀਂ ਵੀ ਕੁਦਰਤ ਕਈ ਵਾਰੀ ਪਤਾ ਨਹੀਂ ਕਿੱਥੋਂ ਕਿੱਥੇ ਪਹੁੰਚਾ ਦਿੰਦੀ ਹੈ ਬੰਦੇ ਨੂੰ। ਜਿਹਦੀ ਸਿੱਧੀ ਨੀਤ ਹੋਵੇ, ਫਲ ਤਾਂ ਲੱਗਦਾ ਚਾਹੇ ਲੇਟ ਹੀ ਲੱਗੇ, ਪਰ ਐ ਨਹੀਂ ਪਤਾ ਉਹਦੇ ਭਾਗਾਂ 'ਚ ਜੇ ਲੇਟ ਦਿੰਦਾ ਵੀ ਰੱਬ ਨੇ ਕਿੰਨਾ ਕੁ ਕੁਛ ਵਧੀਆ ਲਿਖਿਆ ਹੁੰਦਾ। ਉਹ ਵਧੀਆ ਪਹਿਲਾਂ ਤਾਂ ਨਹੀਂ ਮਿਲਦਾ ਕਿਉਂਕਿ ਉਹ ਰੱਬ ਕੋਲੇ ਦੇਣ ਨੂੰ ਹੀ ਨਹੀਂ ਹੁੰਦਾ। ਰੱਬ ਦਿੰਦਾ ਹੀ ਉਦੋਂ ਹੈ ਜਦੋਂ ਉਹਦਾ ਹੱਥ ਪੈਂਦਾ। ਸੋ ਇੰਨੀ ਕੁ ਬਾਤ ਹੈ ਜੀ, ਧੰਨਵਾਦ।